ਆਪਣਾ ਮਕਸਦ ਸਾਰਾ ਕੁਝ ਕਰਨਾ ਤੇ ਉਹਦਾ ਅਲਟੀਮੇਟ ਗੋਲ ਖਾਲਿਸਤਾਨ ਹੈ। ਤਾਂ ਆਪਾਂ ਇਹਨੂੰ ਇੱਕ ਗੱਲ ਨੂੰ ਇਦਾਂ ਪੋਰਟਰੇ ਕਰੀਏ, ਖਾਲਿਸਤਾਨ ਸਾਡੀ ਮੰਜ਼ਿਲ ਹੈ, ਰਸਤੇ 'ਚ ਸਾਡਾ ਸਾਰਾ ਸੰਘਰਸ਼ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਖਾਲਿਸਤਾਨ ਬਣਾਉਣਾ ਵਾ ਤੇ ਉਹਦੇ ਜੇ ਆਪਾਂ ਡਰੱਗ ਦੀ ਪ੍ਰੋਬਲਮ ਦੀ ਗੱਲ ਕਰ ਰਹੇ ਤੇ ਜਿਹੜਾ ਬੰਦਾ ਡਰੱਗ ਦੀ ਪ੍ਰੋਬਲਮ ਦੀ ਗੱਲ ਕਰੂਗਾ, ਉਹ ਖਾਲਿਸਤਾਨ ਦੀ ਗੱਲ ਨਹੀਂ ਕਰ ਸਕਦਾ। Khalistan is the ultimate solution to every problem we have right now, ਔਰ ਇਹਦੇ ਲਈ ਆਪਾਂ ਓਪਨ ਹੈ ਡਿਸਕਸ਼ਨ ਵਾਸਤੇ।
Do you think it is so easy?
ਨਹੀਂ, ਮੈਂ ਕਦੋਂ ਕਿਹਾ ਈਜ਼ੀ ਹੈ?
ਅਗਰ ਇੰਨਾ ਆਸਾਨ ਹੁੰਦਾ ਖਾਲਿਸਤਾਨ, ਤੇ ਤੁਸੀਂ ਕੀ ਸੋਚਦੇ ਹੋ ਕਿ ਜਰਨੈਲ ਸਿੰਘ ਭਿੰਡਰਾਂਵਾਲੇ, ਬੱਬਰ ਖਾਲਸਾ, ਕਮਾਂਡੋ ਫੋਰਸ, ਖਾਲਿਸਤਾਨ ਜਿੰਦਾ ਫੋਰਸ, ਇਹ ਲੋਕਾਂ ਨੇ ਇੰਨਾ ਐਫਰਟ ਕੀਤਾ ਤੇ ਉਸ ਐਫਰਟ ਤੋਂ ਜ਼ਿਆਦਾ ਤੁਹਾਡਾ ਕੱਲਿਆਂ ਦਾ ਐਫਰਟ ਜ਼ਿਆਦਾ ਹੋ ਜਾਊਗਾ?
ਇਹ ਤੇ ਕਲੇਮ ਕਰਨ ਵਾਲੀ ਗੱਲ ਹੈ ਨਾ, ਕੋਈ ਬੰਦਾ ਕਹਿ ਰਿਹਾ ਵੀ ਮੈਂ ਕੀਤਾ, ਮੈਂ ਕਲੇਮ ਕਰ ਰਿਹਾ ਹੋਵਾਂ। ਮੈਂ ਗੱਲ ਕਰ ਰਿਹਾ ਹਰ ਮੂਵਮੈਂਟ ਦੀ ਇੱਕ ਕੰਟੀਨਿਊਟੀ ਹੁੰਦੀ ਹੈ। ਸੰਤਾਲੀ ਦੇ ਵਿੱਚ ਸੋ ਕਾਲਡ ਫਰੀਡਮ ਮਿਲੀ ਹੈ, ਤੀਹ ਤੋਂ ਪਹਿਲਾਂ ਪਹਿਲਾਂ ਗਦਰ ਮੂਵਮੈਂਟ ਜਿਹੜੀ ਸੀ ਉਹ ਖਤਮ ਹੋ ਗਈ ਹੈ। ਸੋ ਪ੍ਰੋਬਲਮ ਇਹ ਹੈ, ਉੱਨੀ ਸੌ ਇਕੱਤੀ ਚ ਭਗਤ ਸਿੰਘ ਨੂੰ ਫਾਂਸੀ ਹੁੰਦੀ ਹੈ, ਸੰਤਾਲੀ ਚ ਮੂਵਮੈਂਟ ਹੁੰਦੀ ਹੈ। ਸੋ ਇਹ ਕਹਿਣਾ ਵੀ ਉਹਨਾਂ ਦੇ ਐਫਰਟ ਫੇਲ ਸੀ ਸਾਰੇ, ਇਦਾਂ ਨਹੀਂ ਹੁੰਦਾ। ਆਪਾਂ ਅਠਾਰਾਂ ਸੌ ਉਣੰਜਾ ਤੋਂ ਬਾਅਦ ਸਾਡੇ ਵੱਖ-ਵੱਖ ਸੰਘਰਸ਼ ਸ਼ੁਰੂ ਹੋਏ ਆ।